ਦਰਸ਼ ਪਸਿਆਣਾ ਜੀ, ਇਹ ਵੀ ਇੱਕ ਬਾ ਕਮਾਲ ਨਾਮ ਹੈ। ਦਰਸ਼ਨ ਸਿੰਘ ਇਹਨਾਂ ਦਾ ਵੈਸੇ ਨਾਮ ਹੈ ਔਰ ਕਾਫੀ ਸਾਲਾਂ ਤੋਂ ਲਿਖਦੇ ਆਏ ਨੇ। ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਸ਼ਹੀਦੋਂ ਕੀ ਚਿਤਾਓਂ ਪਰ ਲੱਗੇਂਗੇ ਹਰ ਬਰਸ ਮੇਲੇ, ਵਤਨ ਪੇ ਮਿਟਨੇ ਵਾਲੋਂ ਕਾ ਬਾਕੀ ਇਹ ਨਿਸ਼ਾਨ ਹੋਗਾ।
ਨਿਸ਼ਾਨ।
ਸੋ ਦੋਸਤੋ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਹੈ ਔਰ ਸਭ ਤੋਂ ਪਹਿਲਾਂ POSU-NAMA ਚੈਨਲ ਦੀ ਪੂਰੀ ਟੀਮ ਵੱਲੋਂ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਦਰਸ਼ ਪਸਿਆਣਾ, ਉਹਨਾਂ ਵੱਲ ਆਪਾਂ ਚੱਲਦੇ ਹਾਂ। ਮੁੰਡੀ ਸਾਹਿਬ ਤੋਂ ਬਾਅਦ ਅਸੀਂ ਦਰਸ਼ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਠੀਕ ਠਾਕ।
ਬਾ ਕਮਾਲ ਲਿਖਦੇ ਹੋ, ਮੁੰਡੀ ਸਾਹਿਬ ਬੜੇ ਮੁਰੀਦ ਨੇ ਤੁਹਾਡੇ। ਕਿੰਨੀ ਦੇਰ ਤੋਂ ਜਾਣਦੇ ਹੋ ਮੁੰਡੀ ਸਾਹਿਬ ਨੂੰ ਤੁਸੀਂ?
ਇਹਨਾਂ ਦੀ ਗ੍ਰੇਟਨੈਸ ਹੈ ਜੀ।
ਕਿੰਨੀ ਦੇਰ ਤੋਂ ਜਾਣਦੇ ਹੋ ਇਹਨਾਂ ਨੂੰ?
ਦੋ ਤਿੰਨ ਸਾਲ ਤੋਂ ਹੀ ਜਾਣਨ ਲੱਗੇ। ਹਾਂਜੀ,
ਅੱਛਾ, ਤੇ ਲਿਖਦੇ ਕਦੋਂ ਤੋਂ ਆ ਰਹੇ ਹੋ ਤੁਸੀਂ?
ਮੈਂ ਜੀ ਪੰਜਵੀਂ ਤੋਂ।
ਅੱਛਾ ਜੀ, ਅਰੇ ਵਾਹ।
ਗੁਰਦੁਆਰਾ ਸਾਹਿਬ 'ਚ ਨਾ ਧਾਰਮਿਕ ਪ੍ਰੋਗਰਾਮ ਹੁੰਦੇ ਸੀ, ਉਦੋਂ ਧਾਰਮਿਕ ਕਵਿਤਾਵਾਂ ਗੀਤ ਲਿਖੀ ਲਿਖੀ ਗਾਈਦੇ ਸੀ ਲਿਖ।
ਜੀ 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 ਜੀ। ਅੱਛਾ ਅੱਛਾ, ਮਤਲਬ ਫਿਫਥ ਤੋਂ ਲੈ ਕੇ ਹੁਣ ਤੱਕ ਉਹ ਜਿਹੜਾ ਸਾਹਿਤਿਕ ਦਾ ਰੰਗ ਹੈ ਉਹ ਬਰਕਰਾਰ ਹੈ।
ਹਾਂਜੀ, ਸਹੋਤਾ ਸਾਹਿਬ, ਇੱਕ ਨਾ ਸ਼ਨੀਵਾਰ ਦੀ ਮੀਟਿੰਗ ਹੁੰਦੀ ਸੀ ਸਕੂਲਾਂ 'ਚ, ਬਾਲ ਸਭਾ, ਉਦੋਂ ਅਸੀਂ ਵਿਦ ਵਿਦ ਕੇ ਗੀਤ ਗਾਉਂਦੇ ਹੁੰਦੇ ਸੀ।
ਬਾਲ ਸਭਾ, ਬਾਲ ਸਭਾ। ਜੀ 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 ਜੀ। ਹਾਏ, ਉਸ ਵੇਲੇ ਕਿ ਕਿਸ ਕਲਾਕਾਰ ਨੂੰ ਜ਼ਿਆਦਾ ਤੁਸੀਂ ਗਾਉਂਦੇ ਸੀ ਦਰਸ਼ ਜੀ?
ਉਦੋਂ ਯਮਲਾ ਜੀ ਸੀ ਤੇ ਬਸ ਉਹੀ ਸੀਗੇ, ਜਾਂ ਦੂਜੇ ਸੀਗੇ ਆਪਣੇ ਢਾਡੀ ਸੀਗੇ।
ਹਾਏ, ਢਾਡੀ ਸੀਗੇ, ਕਿਉਂਕਿ ਉਸ ਵੇਲੇ ਦਾ ਰੰਗ ਤਾਂ ਇਹ।
ਹਾਂ, ਲੋਕ ਗੀਤ ਬਾਅਦ ਚ ਸ਼ੁਰੂ ਹੋਏ ਆ ਦੋ ਗਾਣੇ।
ਜੀ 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 ਜੀ। ਉਸ ਵੇਲੇ ਇਹ ਫਿਰ ਪੂਰਾ ਕੀੜਾ ਕੱਢਣਾ ਗਾ ਗਿਆ।
ਹਾਂਜੀ, ਪੂਰਾ ਕੀੜਾ ਕੱਢਣਾ।
ਤੇ ਯਮਲਾ ਸਾਹਿਬ ਦਾ ਕਿਹੜਾ ਗੀਤ ਗਾਉਂਦੇ ਰਹੇ ਹੋ ਤੁਸੀਂ ਜ਼ਿਆਦਾ ਕਰਕੇ?
ਯਮਲਾ ਸਾਹਿਬ ਦੇ ਉਹੀ ਸੀਗੇ ਮੇਨ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ, ਹਾਂ, ਨਾਮ ਸਾਈਂ ਦਾ ਬੋਲ ਸਖੀਆ।
ਹਾਂਜੀ, ਲੀਲਾ ਨਿਆਰੀ ਏ। ਆਏ ਹਾਏ ਹਾਏ, ਆਹਾ ਹਾ ਹਾ ਹਾ, ਬਾ ਕਮਾਲ, ਬਾ ਕਮਾਲ ਆਵਾਜ਼ ਹੈ। ਦਰਸ਼ੀ, ਅੱਜ ਕੀ ਸੁਣਾ ਰਹੇ ਹੋ?
ਅੱਜ ਮੁਹੱਬਤ ਜ਼ਿੰਦਾਬਾਦ ਮੇਰੀ ਕਿਤਾਬ ਆ ਰਹੀ ਆ ਇਸੇ ਨਾਮ ਤੇ, ਗੀਤਾਂ ਦੀ ਜ਼ਿੰਦਾਬਾਦ।
ਜੀ? ਹਾਂ ਜੀ ਜੀ ਜੀ, ਮੁਹੱਬਤ ਜ਼ਿੰਦਾਬਾਦ, ਬਹੁਤ ਅੱਛਾ। ਕੀ ਸੁਣਾ ਰਹੇ ਹੋ? ਸੁਣਾਓ ਸਾਨੂੰ।
ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ
ਕੀ ਬਾਤ ਜੀ, ਧੰਨਵਾਦ।
ਸ਼ੁਕਰੀਆ ਜੀ। ਪਾਕ ਦਿਲਾਂ ਦੀ ਪਾਕ ਮੁਹੱਬਤ ਜ਼ਿੰਦਾਬਾਦ, ਦਿਨ ਹੋਵੇ ਭਾਵੇਂ ਰਾਤ ਮੁਹੱਬਤ ਜ਼ਿੰਦਾਬਾਦ,
ਜ਼ਿੰਦਾਬਾਦ, ਵਾਹ।
ਦਿਨ ਹੋਵੇ ਭਾਵੇਂ ਰਾਤ ਮੁਹੱਬਤ ਜ਼ਿੰਦਾਬਾਦ।
ਹੂੰ,
ਹੱਲਿਆਂ ਵੇ ਵਿਛੜੇ ਭੈਣ ਭਰਾਵਾਂ ਦਾ ਹੋ ਜਾਏ ਜਦੋਂ ਮਿਲਾਪ ਮੁਹੱਬਤ ਜ਼ਿੰਦਾਬਾਦ।
ਮੁਹੱਬਤ ਜ਼ਿੰਦਾਬਾਦ। ਓਹੋ,
ਘੋੜੀਆਂ ਚੜਨੋਂ ਜਾਤ ਰੋਕਦੀ ਲਾੜਿਆਂ ਨੂੰ, ਇਸ਼ਕ ਨਾ ਪੁੱਛੇ ਜਾਤ ਮੁਹੱਬਤ ਜ਼ਿੰਦਾਬਾਦ।
ਹੂੰ, ਮੁਹੱਬਤ ਜ਼ਿੰਦਾ, ਬਹੁਤ ਅੱਛਾ, ਬਹੁਤ ਅੱਛਾ,
ਪਰ ਇਸ਼ਕ ਨਾ ਪੁੱਛੇ ਜਾਤ ਮੁਹੱਬਤ ਜ਼ਿੰਦਾਬਾਦ।
ਬਹੁਤ ਅੱਛਾ।
ਸ਼ਬਦ ਜਾਲ ਵਿੱਚ ਜਨਤਾ ਨੂੰ ਉਲਝਾਉਂਦੇ ਨੇ,
ਹੂੰ।
ਉਹ ਲੀਡਰ ਅੰਗੂਠਾ ਛਾਪ, ਮੁਹੱਬਤ ਜ਼ਿੰਦਾਬਾਦ।
ਮੁਹੱਬਤ ਜ਼ਿੰਦਾਬਾਦ, ਕੀ ਬਾਤ ਹੈ,
ਹਾਂਜੀ, ਲੀਡਰ ਅੰਗੂਠਾ ਛਾਪ, ਮੁਹੱਬਤ ਜ਼ਿੰਦਾਬਾਦ।
ਵਾਹ,
ਹੋ ਜੋਗੀ ਸਾਧੂ ਸੰਤ ਵੀ ਮੋਹ ਲਏ ਸਿਆਸਤ ਨੇ, ਹੈ ਨਵੀਂ ਕਰਾਮਾਤ, ਮੁਹੱਬਤ ਜ਼ਿੰਦਾਬਾਦ।
ਕੋਈ ਸ਼ੱਕ ਨਹੀਂ, ਵਾਹ ਵਾਹ,
ਇਹ ਹੈ ਨਵੀਂ ਕਰਾਮਾਤ, ਮੁਹੱਬਤ ਜ਼ਿੰਦਾਬਾਦ।
ਹੂੰ
ਸੁਣਦੇ ਸੀ ਕਦੇ ਉਲਟੀ ਗੰਗ ਪਹੋਏ ਨੂੰ, ਦੇਖ ਲਓ ਸਾਖਿਆਤ, ਮੁਹੱਬਤ ਜ਼ਿੰਦਾਬਾਦ।
ਹੂੰ, ਬਹੁਤ ਖੂਬ, ਬਹੁਤ ਜੀ,
ਦੇਖ ਲਓ ਸਖਿਆ ਸਾਖਿਆਤ, ਮੁਹੱਬਤ ਜ਼ਿੰਦਾਬਾਦ।
ਜ਼ਿੰਦਾਬਾਦ,
ਮੰਤਰ ਪੂਜਾ ਪਾਠ ਤੇ ਜਪ ਤਪ ਭਸਮ ਕਰੇ, ਉਹ ਮਨ ਅੰਦਰਲਾ ਪਾਪ, ਮੁਹੱਬਤ ਜ਼ਿੰਦਾਬਾਦ।
ਆਹ ਜ਼ਿੰਦਾਬਾਦ, ਗੱਲ ਤਾਂ ਆਈ ਹੈ, ਬਹੁਤ ਖੂਬ, ਬਹੁਤ ਖੂਬ ਦਰਸ਼ੀ,
ਬਈ ਮਨ ਅੰਦਰਲਾ ਪਾਪ, ਮੁਹੱਬਤ ਜ਼ਿੰਦਾਬਾਦ।
ਕਿਆ ਜੀ,
ਲਾਸਟ ਹੈ ਜੀ। ਉਹ ਸੁੱਖ ਨਾ ਪੈਸੇ ਨਾਲ ਖਰੀਦੇ ਜਾ ਸਕਦੇ,
ਓਏ
ਬਈ ਸੁੱਖ ਨਾ ਪੈਸੇ ਨਾਲ ਖਰੀਦੇ ਜਾ ਸਕਦੇ, ਦਰਸ਼ਨ ਉਸ ਦੀ ਦਾਤ, ਮੁਹੱਬਤ ਜ਼ਿੰਦਾਬਾਦ।
ਜ਼ਿੰਦਾਬਾਦ, ਬਹੁਤ ਅੱਛਾ,
ਦਰਸ਼ਨ ਉਸ ਦੀ ਦਾਤ, ਮੁਹੱਬਤ ਜ਼ਿੰਦਾਬਾਦ।
ਕਿਆ ਬਾਤ ਹੈ, ਕਿਆ ਬਾਤ ਹੈ, ਰੰਗ ਬੰਨ ਦਿੱਤਾ ਦਰਸ਼ ਜੀ।
ਧੰਨਵਾਦ।
ਇਹ ਦਰਸ਼ਨ ਸਿੰਘ ਤਾਂ ਇਹ ਦਰਸ਼ ਸ਼ਬਦ ਕਿੱਥੋਂ ਆ ਗਿਆ ਸਰ? ਇਹ ਤਖੱਲਸ ਹੈ ਜਾਂ ਕਿੱਦਾਂ? ਮਤਲਬ ਤਖੱਲ ਕਿਹਨਾਂ ਨੇ ਦਿੱਤਾ ਸੀ?
ਤਖੱਲਸ ਹੈ, ਨਿਕਨੇਮ ਹੈ,
ਕਿਹਨਾਂ ਨੇ ਦਿੱਤਾ ਸੀ?
ਆਪ ਹੀ ਚੁਣ ਲਿਆ।
ਆਪ ਹੀ ਚੁਣ ਲਿਆ ਸੀ। ਹੈ, ਬਹੁਤ ਅੱਛਾ।
ਹਾਂ
ਅੱਛਾ, ਇਸ ਗੀਤ ਦੇ ਵਿੱਚ ਤੁਸੀਂ ਉੱਨੀ ਸੌ ਸੰਤਾਲੀ ਦਾ ਥੋੜਾ ਬੜਾ ਦਰਦ ਜਿਹੜਾ ਸਟਾਰਟਿੰਗ 'ਚ ਬਿਆਨ ਕੀਤਾ ਹੈ ਉਸ ਬਟਵਾਰੇ ਨੂੰ ਲੈ ਕੇ, ਉਸ ਵਕਤ ਬਾਰੇ ਕਦੇ ਸੁਣਿਆ ਜਾਂ ਤੁਸੀਂ ਦੇਖਿਆ ਕਦੇ ਕੁਝ ਇਹੋ ਜਿਹਾ?
ਹਾਂਜੀ ਹਾਂਜੀ ਹਾਂ, ਬਹੁਤ ਪੜ੍ਹਿਆ ਜੀ, ਸੁਣਿਆ ਵੀ ਹੈ, ਹਾਂ, ਬਜ਼ੁਰਗਾਂ ਤੋਂ ਸੁਣਿਆ, ਬਜ਼ੁਰਗਾਂ ਤੋਂ, ਬਜ਼ੁਰਗ ਉਦੋਂ ਜਵਾਨ ਹੁੰਦੇ ਸੀ।
ਪੜਿਆ ਪੜਿਆ ਜੀ ਜੀ, ਹਾਂ, ਬਜ਼ੁਰਗਾਂ ਤੋਂ ਸੁਣਿਆ। ਓਏ ਹੋਏ ਹੋਏ, ਉਹ ਵਾਕਿਆ ਹੀ ਦਰਦ ਨੂੰ ਜਦੋਂ ਯਾਦ ਕਰਦੇ ਆ ਤੇ ਅੱਜ ਵੀ ਲੂੰ ਕੰਡੇ ਖੜ ਜਾਂਦੇ ਨੇ।
ਬਿਲਕੁਲ ਖੜੇ ਹੋ ਜਾਂਦੇ ਜੀ, ਬਿਲਕੁਲ।
ਦਰਸ਼ੀ ਜੀ, ਇੱਕ ਸਵਾਲ ਹੋ ਰਿਹਾ ਕਿ ਅਜੇ ਤੱਕ ਕਿਤਾਬ ਤਾਂ ਮਾਸ਼ਾਅੱਲਾ ਆਈ ਨਹੀਂ, ਮੁਹੱਬਤ ਜ਼ਿੰਦਾਬਾਦ ਆਉਣ ਦਾ ਵੇ ਹੈ, ਰਸਤੇ 'ਚ ਹੀ ਆ, ਆ ਜਾਊਗੀ ਉਹ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਲੇਕਿਨ ਮੇਰਾ ਸਵਾਲ ਇਹ ਹੈ ਕਿ ਕਿਹੜੇ ਕਿਹੜੇ ਸਾਹਿਤਕਾਰ ਨੂੰ ਵੀ ਪੜ੍ਹਦੇ ਰਹੇ ਹੋ ਤੁਸੀਂ? ਜਿਵੇਂ ਗਾਇਕਾਂ ਦਾ ਨਾਮ ਲਿੱਤਾ ਤੁਸੀਂ,
ਮੈਂ ਜੀ ਜ਼ਿਆਦਾ ਮਤਲਬ ਕਿ ਜਸਵੰਤ ਸਿੰਘ ਕੰਵਲ ਪੜ੍ਹਿਆ ਪਹਿਲਾਂ, ਉਹ ਤੋਂ ਪਹਿਲਾਂ ਕਾਲਜ ਚ ਬੂਟਾ ਸਿੰਘ ਸ਼ਾਦ ਕਾਫੀ ਉਦੋਂ, ਹਾਂ, ਤੇ ਬਾਕੀ ਬਲਦੇਵ ਸੜਕਨਾਮਾ ਕਾਫੀ ਪੜ੍ਹਿਆ।
ਹਾਂ, ਨਾਵਲ ਪੜ੍ਹੇ ਨੇ ਹੈ ਸ਼ਾਦ ਸਾਹਿਬ, ਆਏ ਉਹਨਾਂ ਨੂੰ ਪੜ੍ਹਦੇ ਰਹੇ ਆ। ਉਹਨਾਂ ਦੇ ਰੰਗ 'ਚ ਤਾਂ ਤੁਹਾਡੇ ਰੰਗ 'ਚ ਅਲੱਗ ਹੈ। ਸੜਕਨਾਮਾ ਸਾਹਿਬ ਨੂੰ ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ ਗੱਲ ਹੈ।
ਹਾਂਜੀ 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 ਹਾਂ, ਬਹੁਤ ਉਹਨਾਂ ਦੇ ਬੜੇ ਮਤਲਬ ਲੇਖਣੀ ਬਹੁਤ ਸੋਹਣੀ ਆ ਉਹ।
ਕਿਸ ਡਿਪਾਰਟਮੈਂਟ 'ਚੋਂ ਰਿਟਾਇਰਮੈਂਟ ਹੋਈ ਸਰ?
ਸਟੇਟ ਬੈਂਕ ਆਫ ਪਟਿਆਲਾ ਜੀ।
ਪਟਿਆਲੇ ਦੇ ਵਿੱਚੋਂ।
ਹਾਂਜੀ,
ਅੱਜ ਕੱਲ ਘਰੇ ਹੀ ਰਹਿੰਦੇ ਹੋ?
ਹਾਂਜੀ।
ਤੇ ਮਹਿਫਲਾਂ 'ਚ ਜਾਂਦੇ ਹੋ ਫਿਰ ਜਿਹੜੀਆਂ ਲੱਗਦੀਆਂ ਨੇ, ਤੇ ਫਿਰ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਜਿਹੜਾ ਮਾਹੌਲ ਉੱਥੇ ਦਾ ਵੱਜਿਆ ਹੁੰਦਾ ਰੰਗ, ਉਹਨੂੰ ਕਿਸ ਤਰ੍ਹਾਂ ਵੇਖਦੇ ਹੋ ਸਰ?
ਮਾਹੌਲ ਜੇ ਸੱਚੀ ਗੱਲ ਦੇਖੀਏ ਨਾ, ਉੱਥੇ ਵਾਲੀਆਂ ਚੀਜ਼ਾਂ ਉੱਥੇ ਹੀ ਰਹਿ ਜਾਂਦੀਆਂ ਨੇ।
ਹੂੰ ਹਾਂ,
ਪਿੰਡਾਂ 'ਚ ਗਰੀਬਾਂ ਨੂੰ, ਪੀੜਤਾਂ ਨੂੰ ਉਹਨਾਂ ਦਾ ਕੋਈ ਫਾਇਦਾ ਨਹੀਂ।
ਫਾਇਦਾ ਨਹੀਂ ਹੈ। ਵਾਹ, ਮੇਰੇ ਦਿਲ ਦੀ ਗੱਲ ਕੀਤੀ ਤੁਸੀਂ। ਮੈਂ ਮੈਂ ਇਹੀ ਇਹੀ ਤੁਸੀਂ ਪਿੰਡ ਤੋਂ, ਪਸਿਆਣਾ ਪਿੰਡ ਹੈ ਜੇ, ਮਾਸ਼ਾਅੱਲਾ ਅੱਜ ਵੀ ਪਿੰਡ 'ਚ ਰਹਿੰਦੇ ਹੋ, ਮੇਰੇ ਵੀਰ ਹੋਰ ਵੀ ਪਿੰਡਾਂ ਤੋਂ ਪਿਛੋਕੜ ਆਪਾਂ ਦੇਖਾਂ ਇਹ।
ਹਾਂ, ਇਹ ਪਿੰਡ 'ਚ, ਮੈਂ ਪਿੰਡ 'ਚ ਹੀ ਰਿਹਾ ਸ਼ੁਰੂ ਤੋਂ।
ਹਾਂ, ਪਿੰਡ ਦੇ ਦਰਦਾਂ ਨੂੰ, ਦਰਦ ਨੂੰ ਬਿਆਨ ਕੀਤਾ ਕਿਸੇ ਕਵਿਤਾ, ਨਜ਼ਮ, ਗੀਤ, ਗਜ਼ਲ ਵਿੱਚ ਸਰ?
ਮੈਂ ਨਵਿਆਂ ਵਿਸ਼ਿਆਂ ਤੇ ਹੀ ਲਿਖ ਰਿਹਾ।
ਜੀ।
ਆਹ ਹੁਣ ਮੈਂ ਤੁਹਾਨੂੰ ਗੀਤ ਇੱਕ, ਮਤਲਬ ਕਿ ਜਿਹੜੇ ਅਨਟੱਚ ਵਿਸ਼ੇ ਉਹਨਾਂ ਤੇ ਮੈਂ ਲਿਖਣ ਕੋਸ਼ਿਸ਼ ਕਰ।
ਹੂੰ ਕੀ ਸੁਣਾ ਰਹੇ ਹੋ ਸਾਨੂੰ, ਕੀ ਸੁਣਾ ਰਹੇ?
ਇੱਕ ਮਾਂ ਨੂੰ ਮਤਲਬ ਕਿ ਉਹ ਜ਼ਿੰਮੇਵਾਰ ਮੰਨਿਆ ਜਾਂਦਾ ਸਮਾਜ 'ਚ ਕਿ ਧੀ ਮਾਂ ਜੰਮਦੀ ਹੈ।
ਹੂੰ
ਮੈਂ ਇਸ ਨੂੰ ਵਿਗਿਆਨਕ ਤਰੀਕੇ ਨਾਲ ਗੀਤ 'ਚ ਢਾਲਿਆ ਇਸ ਗੱਲ ਨੂੰ।
ਕੀ ਬਾਤ ਹੈ, ਅੱਛਾ ਜੀ ਜੀ, ਇਰਸ਼ਾਦ।
ਹਾਂ। ਹੋ ਧੀ ਜੰਮਣ ਲਈ ਬਾਪ ਵੀ ਹੈ, ਮਾਂ ਜਿੰਨਾ ਹੀ ਜ਼ਿੰਮੇਵਾਰ। ਬੰਦ ਕਰੋ ਕੇਵਲ ਮਾਂ ਨੂੰ ਹੀ, ਕਰਨਾ ਖੱਜਲ ਖੁਆਰ, ਕਰਨਾ ਖੱਜਲ ਖੁਆਰ ਲੋਕੋ, ਕਰਨਾ ਖੱਜਲ ਖੁਆਰ।
ਹੂੰ ਕਰਨਾ ਖੱਜਲ ਖੁਆਰ, ਬਹੁਤ ਅੱਛਾ।
ਦੋਸ਼ ਅਗਿਆਨੀਆਂ ਧੀ ਜੰਮਣ ਦਾ ਮਾਵਾਂ ਦੇ ਸਿਰ ਮੜਿਆ, ਮਾਵਾਂ ਦੇ ਸਿਰ ਮੜਿਆ।
ਹੂੰ
ਪਰ ਵਿਗਿਆਨੀਆਂ ਨੇ ਹੈ ਪਰਦਾ ਹੁਣ ਸੱਚ ਤੋਂ ਪਾਸੇ ਕਰਿਆ, ਸੱਚ ਤੋਂ ਪਾਸੇ ਕਰਿਆ। ਸੋ ਕਿਉ ਮੰਦਾ ਆਖੀਏ ਕਹਿ ਕੇ, ਸੋ ਕਿਉ ਮੰਦਾ ਆਖੀਏ ਕਹਿ ਕੇ ਕੀਤਾ ਗੁਰਾਂ ਸੁਧਾਰ।
ਹੂੰ
ਬੰਦ ਕਰੋ ਕੇਵਲ ਮਾਂ ਨੂੰ ਹੀ, ਕਰਨਾ ਖੱਜਲ ਖੁਆਰ ਲੋਕੋ, ਕਰਨਾ ਖੱਜਲ ਖੁਆਰ।
ਜੀ, ਬਹੁਤ ਖੂਬ।
ਹੁਣ ਜੋ ਪ੍ਰਕਿਰਤੀ ਵਰਤਦੀ ਹੈ, ਦੋ ਕ੍ਰੋਮੋਸੋਮ ਮਾਂ ਤੋਂ ਮਿਲਦੇ, ਦੋ ਕ੍ਰੋਮੋਸੋਮ ਮਾਂ ਤੋਂ ਮਿਲਦੇ, ਪਿਓ ਦੇ ਵੀ ਦੋ ਹੁੰਦੇ।
ਹੂੰ ਬਿਲਕੁਲ।
ਇਹਨਾਂ ਦੇ ਮੇਲ ਤੋਂ ਪੈਦਾ ਹੋਵਣ ਕੁੜੀਆਂ ਅਤੇ ਮੁੰਡੇ।
ਹੂੰ ਜੀ।
ਮਾਦਾ ਤੇ ਨਰ ਦੋਹਾਂ ਤੋਂ ਹੀ ਚੱਲਦਾ ਏ ਸੰਸਾਰ।
ਹੂੰ ਬਹੁਤ ਖੂਬ,
ਬੰਦ ਕਰੋ ਕੇਵਲ ਮਾਂ ਨੂੰ ਹੀ, ਕਰਨਾ ਖੱਜਲ ਖੁਆਰ ਲੋਕੋ, ਕਰਨਾ ਖੱਜਲ ਖੁਆਰ।
ਬਹੁਤ ਅੱਛਾ
ਮਾਂ ਦੇ ਦੋਵੇਂ ਐਕਸ ਨੇ ਹੁੰਦੇ, ਪਿਓ ਦੇ ਐਕਸ ਤੇ ਵਾਈ।
ਬਾਈ, ਬਿਲਕੁਲ,
ਐਕਸ ਵਾਈ ਮਿਲ ਕੇ ਪੁੱਤ ਜੰਮਦਾ, ਐਕਸ ਐਕਸ ਧੀ ਜਾਈ।
ਵਾਹ ਵਾਹ।
ਪਿਓ ਦਾ ਐਕਸ ਜਾਂ ਵਾਈ ਬੱਚੇ ਦਾ ਲਿੰਗ ਨਿਰਧਾਰਨ ਹਾਰ।
ਹੂੰ ਬਿਲਕੁਲ ਬਿਲਕੁਲ।
ਬੰਦ ਕਰੋ ਕੇਵਲ ਮਾਂ ਨੂੰ ਹੀ, ਕਰਨਾ ਖੱਜਲ ਖੁਆਰ, ਹੁਣ ਕਰਨਾ ਖੱਜਲ ਖੁਆਰ।
ਜੀ ਜੀ ਜੀ।
ਲਾਸਟ ਹੈ ਜੀ। ਉਹ ਪਤਾ ਨਹੀਂ ਸਮਾਜ ਕਿਉਂ ਐਵੇਂ ਔਰਤ ਤਾਈਂ ਦਬਾਉਂਦਾ, ਨਿਰਦੋਸ਼ਣ ਨਾਲ ਧੱਕਾ ਕਰਕੇ ਕਿਉਂ ਦੋਸ਼ੀ ਠਹਿਰਾਉਂਦਾ।
ਬਹੁਤ ਅੱਛਾ।
ਨਿਰਦੋਸ਼ਣ ਨਾਲ ਧੱਕਾ ਕਰਕੇ ਕਿਉਂ ਦੋਸ਼ੀ ਠਹਿਰਾਉਂਦਾ। ਕੁਦਰਤੀ ਨਿਯਮ ਪਸਿਆਣੇ, ਉਹ ਕੁਦਰਤੀ ਨੇ ਨਿਯਮ ਲੈ ਪਸਿਆਣੇ, ਖਿੜੇ ਮੱਥੇ ਸਵੀਕਾਰ। ਉਹ ਬੰਦ ਕਰੋ ਹੁਣ ਮਾਂ ਨੂੰ ਹੀ ਕੇਵਲ ਕਰਨਾ ਖੱਜਲ ਖੁਆਰ।
ਬਿਲਕੁਲ।
ਬੰਦ ਕਰੋ ਕੇਵਲ ਮਾਂ ਨੂੰ ਹੀ ਕਰਨਾ ਖੱਜਲ ਖੁਆਰ।
ਬਹੁਤ ਖੂਬ, ਬਹੁਤ ਖੂਬ, ਬਹੁਤ ਖੂਬ, ਬਹੁਤ ਖੂਬ। ਮੈਂ ਦਰਸ਼ ਜੀ ਦੀਆਂ ਕਵਿਤਾਵਾਂ ਬਾਰੇ, ਇਹਨਾਂ ਦੀਆਂ ਨਜ਼ਮਾਂ ਬਾਰੇ ਮੁੰਡੀ ਸਾਹਿਬ ਤੋਂ ਪੁੱਛਦੇ ਹਾਂ ਕਿ ਕਿੰਨੇ ਸਾਲਾਂ ਤੋਂ ਇਹ ਇਹਨਾਂ ਦੇ ਨਾਲ ਤੁਸੀਂ ਜੁੜੇ ਹੋ ਔਰ ਕਿਸ ਤਰ੍ਹਾਂ ਦੀ ਅਟੈਚਮੈਂਟ ਹੈ ਤੁਹਾਨੂੰ। ਸੋ ਕਿਸ ਤਰ੍ਹਾਂ ਦੀ ਅਟੈਚਮੈਂਟ ਹੈ ਉਸ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਔਰ ਇਹਨਾਂ ਦੇ ਜੋ ਨਜ਼ਮ ਨੇ, ਗੀਤ ਨੇ, ਉਹਨਾਂ ਵਿੱਚ ਸਮਾਜਿਕ ਦਰਦ ਵੀ ਹੈ ਕਿ ਕੁੜੀ ਨੂੰ ਜੰਮਣਾ ਸਿਰਫ ਮਾਂ ਦੀ ਜ਼ਿੰਮੇਵਾਰੀ ਨਹੀਂ ਹੁੰਦਾ। ਆਪਾਂ ਹਮੇਸ਼ਾ ਉਂਗਲੀ ਉਧਰ ਹੀ ਕਰਦੇ ਹਾਂ। ਮੁੰਡੀ ਸਾਹਿਬ, ਦਰਸ਼ ਜੀ ਦੇ ਨਾਲ ਕਦੋਂ ਤੋਂ ਸੰਪਰਕ ਵਿੱਚ ਹੋ ਤੁਸੀਂ ਸਰ?
ਦਰਸ਼ ਜੀ ਨਾਲ ਪਿਛਲੇ ਕੁਝ ਸਾਲਾਂ ਤੋਂ ਸੰਪਰਕ ਵਿੱਚ ਆਇਆ ਤੇ ਮੈਂ ਜੋ ਮਹਿਸੂਸ ਕੀਤਾ, ਦਰਸ਼ ਜੀ ਲੋਕ ਪੱਖੀ ਸ਼ਾਇਰੀ ਕਰਦੇ ਨੇ, ਜਿਹੜੀ ਕਿ ਸਮੇਂ ਦੀ ਮੰਗ ਵੀ ਹੈ, ਤੇ ਇਹ ਹਮੇਸ਼ਾ ਲੋਕ ਮਸਲੇ ਉਠਾਉਂਦੇ ਨੇ ਤੇ ਉਹਨਾਂ ਤੇ ਹੀ ਗੱਲ ਕਰਦੇ ਨੇ।
ਜੀ। ਜੀ ਜੀ ਜੀ, ਵਾਹ,
ਇਹਨਾਂ ਦੀ ਸ਼ਖਸੀਅਤ ਵੀ ਬਹੁਤ ਪਿਆਰੀ ਹੈ, ਬਹੁਤ ਸਾਰਿਆਂ ਨੂੰ ਮੁਹੱਬਤ ਨਾਲ, ਜਿਵੇਂ ਇਹਨਾਂ ਨੇ ਕਿਹਾ ਮੁਹੱਬਤ ਜ਼ਿੰਦਾਬਾਦ ਦਾ ਨਾਅਰਾ ਦਿੱਤਾ ਹੈ, ਤੇ ਇਹ ਇਸੇ ਤਰ੍ਹਾਂ ਦੀ ਸ਼ਖਸੀਅਤ ਨੇ ਸਾਰਿਆਂ ਨਾਲ ਮੁਹੱਬਤ ਨਾਲ ਵਿਚਰਨਾ ਤੇ ਲੋਕ ਪੱਖੀ ਸ਼ਾਇਰੀ ਕਰਨਾ।
ਜੀ, ਜ਼ਿੰਦਾਬਾਦ, ਬਿਲਕੁਲ ਜੀ। ਅੱਛਾ, ਇਹਨਾਂ ਨੇ ਇੱਕ ਗੱਲ ਬਹੁਤ ਵਧੀਆ ਕਹੀ ਹੈ ਕਿ ਸਾਹਿਤਿਕ ਸਭਾਵਾਂ ਦੇ ਵਿੱਚ ਜੋ ਵੀ ਹੁੰਦਾ ਹੈ ਉੱਥੇ ਉੱਥੇ ਜੋਗਾ ਹੀ ਹੋ ਜਾਂਦਾ, ਉਹਦਾ ਨਾ ਪਿੰਡਾਂ ਦੇ ਲੋਕਾਂ ਨੂੰ ਜਾਂ ਲੋਕਾਂ ਆਮ ਲੋਕਾਂ ਨੂੰ ਉਹਦਾ ਫਾਇਦਾ ਨਹੀਂ ਹੁੰਦਾ। ਇਸ ਗੱਲ ਦੇ ਪਿੱਛੇ ਤਰਕ ਕੀ ਹੈ ਸਰ?
ਤੁਹਾਡੀ ਗੱਲ ਠੀਕ ਹੈ, ਅਸਲ 'ਚ ਉਹੀ ਹੈ ਵੀ ਸਰਕਾਰਾਂ, ਇਸ 'ਚ ਸਰਕਾਰਾਂ ਨੂੰ ਵੀ ਪਹਿਲ ਕਰਨੀ ਚਾਹੀਦੀ ਹੈ ਕੁਛ ਹੱਦ ਤੱਕ, ਕਿਉਂਕਿ ਸਾਹਿਤਕਾਰ ਕੋ ਕਿੰਨਾ ਕੁ ਆਪਣੇ ਨਿੱਜੀ ਪੈਸਿਆਂ ਨਾਲ ਉਹ ਕਿਤਾਬਾਂ ਛਪਵਾਉਂਦਾ, ਨਿੱਜੀ ਪੈਸਿਆਂ ਨਾਲ ਇਹ ਉਹ ਜਿਹੜੇ ਸਮਾਗਮ ਵਗੈਰਾ ਰਚਾਉਂਦਾ, ਤੇ ਉਹ ਜਿਹੜੇ ਸਮਾਗਮ ਨੇ ਪਿੰਡਾਂ 'ਚ ਲੈ ਕੇ ਜਾਣ ਦਾ ਉਹ ਸਰਕਾਰ ਦੀ ਕਿਸੇ ਸਹਿਯੋਗ ਦੀ ਲੋੜ ਪੈਂਦੀ ਹੈ।
ਹੂੰ ਹੂੰ ਹੂੰ
ਇੱਕ ਇੱਕ ਬੰਦਾ ਉਹ ਨਹੀਂ ਕਰ ਸਕਦਾ, ਇਸ ਲਈ ਇਹ ਵੱਡੇ ਹੰਬਲੇ ਦੀ ਲੋੜ ਹੈ।
ਬਿਲਕੁਲ। ਮੈਂ ਮਤਲਬ ਦੋਸਤੋ ਇੱਥੇ ਇਹ ਵੀ ਕਹਿਣਾ ਚਾਹੁੰਦਾ, ਮੈਂ ਦਰਸ਼ ਜੀ ਤੋਂ ਵੀ ਇਹ ਸਵਾਲ ਕਰਨ ਦੀ ਕੋਸ਼ਿਸ਼ ਕਰਦਾ ਕਿ ਨੌਜਵਾਨ ਪੀੜ੍ਹੀ ਤੇ ਤੁਹਾਡੇ ਲਿਖੇ ਹੋਏ ਗੀਤਾਂ ਦਾ ਕੋਈ ਅਸਰ ਹੁੰਦਾ ਹੈ ਕਿ ਉਹ ਤੁਹਾਡੇ ਗੀਤ ਸੁਣਦੇ ਨੇ, ਕੀ ਤੁਹਾਡੇ ਗੀਤਾਂ ਨੂੰ ਉਹ ਪੜ੍ਹਦੇ ਨੇ, ਨਜ਼ਮਾਂ ਨੂੰ ਪੜ੍ਹਦੇ ਨੇ? ਇਹ ਆਪਾਂ ਦਰਸ਼ ਜੀ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਦਰਸ਼ ਜੀ, ਤੁਸੀਂ ਗੀਤ ਜਿੰਨੇ ਲਿਖੇ ਹੈ ਇਹ ਕਦੇ ਪਰਿਵਾਰਕ ਮੈਂਬਰਾਂ ਨੂੰ ਸੁਣਾਏ ਹੈ?
ਹਾਂਜੀ ਹਾਂਜੀ,
ਕਿਹਨਾਂ ਨੂੰ ਸੁਣਾਏ ਹੈ ਸਰ?
ਆਪਣੇ ਪਿੰਡ 'ਚ।
ਪਿੰਡ 'ਚ?
ਹਾਂ, ਆਮ ਜਾਣਦੇ ਨੇ ਲੋਕ।
ਅੱਛਾ, ਨਹੀਂ ਉਹਨਾਂ ਨੂੰ ਕਿਸ ਤਰ੍ਹਾਂ ਸੁਣਾਉਂਦੇ ਹੋ ਫਿਰ, ਸੱਥ ਵਿੱਚ ਬੈਠ ਕੇ ਜਾਂ ਕਿਸ ਤਰ੍ਹਾਂ?
ਹਾਂਜੀ, ਬਸ ਉੱਥੇ ਜਿਹੜੇ ਰਿਕਾਰਡ ਉਹਨਾਂ ਦੇ ਮੋਬਾਈਲਾਂ ਤੇ ਭੇਜ ਦੇਈਦੇ ਨੇ।
ਅੱਛਾ।
ਹਾਂ, ਹਾਂਜੀ।
ਬਸ ਉਸ ਤਰ੍ਹਾਂ ਸੁਣਦੇ ਆ। ਜੀ ਜੀ, ਰਿਕਾਰਡਿੰਗ
ਹੋਰ ਤਾਂ ਪਿੰਡਾਂ 'ਚ ਕੋਈ ਸਭਾਵਾਂ ਵਗੈਰਾ ਤਾਂ ਲੱਗਦੀਆਂ ਨਹੀਂ ਹੁਣ।
ਜੀ, ਪਿੰਡਾਂ 'ਚ ਨਹੀਂ ਲੱਗਦੀਆਂ ਕੋਈ?
ਨਹੀਂ ਲੱਗਦੀਆਂ। ਹਾਂਜੀ ਮੇਰੇ ਮੇਰੀ ਮਤਲਬ ਕਿ ਗੁਜ਼ਾਰਿਸ਼ ਵੀ ਹੈ ਇਹਨਾਂ ਨੂੰ, ਕਵੀਆਂ ਨੂੰ।
ਜੀ। ਤੁਸੀਂ ਜੀ ਜੀ।
ਜਾਂ ਜਿਹੜੇ ਹੁਣ ਪਿੰਡਾਂ 'ਚ ਪਿੰਡਾਂ 'ਚ ਕਰਦੇ ਨੇ, ਉੱਥੇ ਉਹੀ ਸੁਣਦੇ ਨੇ।
ਹੂੰ ਹੂੰ ਵੀ ਤੁਸੀਂ ਰੇਂਜ ਕਰੋ ਪਿੰਡ ਦੇ ਵਿੱਚ, ਤੁਸੀਂ ਲਿਖਦੇ ਹੋ, ਰੇਂਜ ਕਰੋ, ਸਾਨੂੰ ਬੁਲਾਓ, ਅਸੀਂ ਰਿਕਾਰਡ ਕਰਾਂਗੇ।
ਠੀਕ ਹੈ।
ਜਿਹੜੇ ਮਰਜ਼ੀ ਸਾਹਿਤਕਾਰ ਨੂੰ ਬੁਲਾ ਲਓ ਸਰ, ਤੁਸੀਂ ਰੇਂਜ ਕਰੋ, ਇਹ ਤਾਂ ਪਾਓ ਨਾ, ਸ਼ੁਰੂ ਤਾਂ ਕਰੀਏ ਨਾ ਆਪਾਂ।
ਮਤਲਬ ਇਹ ਬਿਲਕੁਲ। ਦੇਖੋ ਜੀ, ਮਾੜੇ ਗੀਤਾਂ ਦਾ ਅਸਰ ਪਿੰਡਾਂ 'ਚ ਹੋ ਸਕਦਾ ਤਾਂ ਚੰਗਿਆਂ ਦਾ ਕਿਉਂ ਨਹੀਂ ਹੋਏਗਾ?
ਮੈਂ ਕਹਿੰਦਾ ਜੀ, ਸਾਹਿਤਿਕ ਗੱਲ ਦੇ ਨਾਲ ਹਰ ਬੰਦਾ ਜੁੜੇਗਾ। ਅੱਜ ਦੋ ਜੁੜਦੇ ਆ, ਕੱਲ ਤਿੰਨ ਜੁੜਨਗੇ। ਆਪਾਂ ਜ਼ੀਰੋ ਤੋਂ ਸ਼ੁਰੂ ਕਰ ਦਿੰਦੇ ਆ।
ਹਾਂਜੀ।
ਆਪਾਂ ਆਪ ਹੀ ਬੈਠ ਕੇ ਸੁਣ ਲੈਂਦੇ ਆ। ਸ਼ੁਰੂਆਤ ਕੀਤੀ ਜਾਵੇ ਨਾ, ਸ਼ੁਰੂ ਜਿੰਨ ਚਿਰ ਸ਼ੁਰੂਆਤ ਨਹੀਂ ਹੋਏਗੀ ਤਾਂ ਕੁਝ ਨਹੀਂ ਹੋਏਗਾ। ਸੋ ਦੋਸਤੋ, ਇਹ ਬਹੁਤ ਵਧੀਆ ਗੱਲ, ਮਸਲਾ ਬੜਾ ਗੰਭੀਰ ਹੈ ਕਿ ਪਿੰਡਾਂ ਦੇ ਵਿੱਚ ਸਾਹਿਤ ਸਭਾਵਾਂ ਜਿਹੜੀਆਂ ਸ਼ੁਰੂ ਹੋਣੀਆਂ ਚਾਹੀਦੀਆਂ। ਬਹੁਤ ਸਾਰੇ ਸਾਹਿਤਕਾਰਾਂ ਨੇ ਇਸ ਇਸ ਪਿਰਤ ਨੂੰ ਤੋੜ ਤੋਰਿਆ ਹੋਇਆ ਵੀ ਹੈ ਕਿ ਉਹ ਆਪਣੇ ਪਿੰਡ ਦੇ ਵਿੱਚ ਪੰਦਰਾਂ ਦਿਨਾਂ ਬਾਅਦ, ਵੀਹਾਂ ਦਿਨਾਂ ਬਾਅਦ ਚਾਰ ਬੰਦੇ ਬੈਠਦੇ ਆ, ਕਵਿਤਾ ਸੁਣਦੇ ਆ, ਫਿਰ ਇਹ ਦੋ ਬੰਦੇ ਆਉਂਦੇ ਆ, ਚਾਰ ਆ ਜਾਂਦੇ, ਦਸ ਆ ਜਾਂਦੇ ਆ। ਔਰ ਮਾਸ਼ਾਅੱਲਾ ਅੱਜ ਤੱਕ ਕਈ ਰੰਗਾਂ ਵਿੱਚ ਰੰਗੀਆਂ ਹੋਈਆਂ ਨੇ ਪਿੰਡਾਂ ਦੀਆਂ ਸਾਹਿਤ ਸਭਾਵਾਂ। ਆਪਾਂ ਦਰਸ਼ ਜੀ ਵੱਲ ਇੱਕ ਵਾਰ ਫਿਰ ਚੱਲਦੇ ਹਾਂ ਔਰ ਉਹਨਾਂ ਦੇ ਅਗਲੇ ਗੀਤ ਦਾ ਆਪਾਂ ਲੈਂਦੇ ਹਾਂ ਆਨੰਦ। ਦਰਸ਼ ਜੀ, ਸਾਨੂੰ ਕੀ ਸੁਣਾ ਰਹੇ ਹੋ?
ਮੈਂ ਨਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬਹੁਤ ਵਾਰ ਅਧਿਐਨ ਕੀਤਾ।
ਅੱਛਾ ਜੀ।
ਹਾਂ, ਰਿਟਾਇਰਮੈਂਟ ਤੋਂ ਬਾਅਦ ਮੈਂ ਪੈਂਤੀ ਛੱਤੀ ਸਹਿਜ ਪਾਠ ਕੀਤੇ ਨੇ ਗੁਰੂ ਗ੍ਰੰਥ ਸਾਹਿਬ।
ਓਕੇ, ਵਾਹ, ਜੀ।
ਹਾਂ, ਆਪਣੇ ਆਪ ਤੇ ਇਸ ਕਰਕੇ ਅਧਿਆਤਮਿਕ ਮਤਲਬ ਪਹਿਲੇ ਦਿਨ ਤੋਂ ਹੀ ਬਿਰਤੀ ਜਿਹੜੀ ਹੈ ਉਹ ਅਧਿਆਤਮਿਕ ਹੀ ਵਾਲੀ ਹੈ।
ਹੂੰ ਜੀ ਜੀ।
ਇਸ ਕਰਕੇ ਮੈਂ ਇੱਕ ਪਰਮਾਰਥ ਵਾਸਤੇ, ਮਤਲਬ ਬੰਦਿਆਂ ਦੇ ਉਸ ਵਾਸਤੇ ਅਧਿਆਤਮਿਕ ਗੀਤ।
ਜੀ ਬਹੁਤ ਚੰਗੀ ਗੱਲ, ਚੰਗੀ ਗੱਲ ਹੈ, ਸੁਣਾਓ ਸਰ।
ਗੀਤ ਹੈ ਮਿੱਟੀ ਚੋਂ ਪੈਦਾ ਹੋਇਆ।
ਹੂੰ।
ਉਹ ਮਿੱਟੀ ਚੋਂ ਪੈਦਾ ਹੋਇਆ, ਮਿੱਟੀ ਮਿਲ ਜਾਣਾ ਤੈਂ, ਨਾਲ ਜੋ ਲੈ ਉਹ ਵੀ ਇੱਥੇ ਹੀ ਛੱਡ ਜਾਣਾ ਤੈਂ, ਨਾਲ ਜੋ ਲਿਆਏ ਸੱਜਣਾ। ਹੋਰ ਸਭ ਚੀਜ਼ਾਂ ਦੀ ਐ ਤੇਰੀ ਕੋਈ ਮਿਆਦ ਨਹੀਂ।
ਅਰੇ ਵਾਹ ਵਾਹ।
ਕੀ ਬਾਤ ਹੈ।
ਹੂੰ।
ਖਾ ਪੀ ਕੇ ਹੱਸਦਾ ਸੌਂਦਾ, ਮਰਨਾ ਪਰ ਯਾਦ ਨਹੀਂ।
ਹੂੰ।
ਮਿਥਿਆ ਜੱਗ ਜਾਣ ਲਿਆ ਏ, ਮਿਥਿਆ ਜੱਗ ਜਾਣ ਲਿਆ ਏ, ਅਸਲ ਟਿਕਾਣਾ ਤੈਂ, ਨਾਲ ਜੋ ਲਿਆਏ ਸੱਜਣਾ ਇੱਥੇ ਹੀ ਛੱਡ ਜਾਣਾ ਤੈਂ, ਨਾਲ ਜੋ ਲਿਆਏ ਸੱਜਣਾ।
ਬਿਲਕੁਲ।
ਹੋ ਮਾਇਆ ਦੀ ਚਕਾਚੌਂਧ ਵਿੱਚ ਮੂਲ ਨੂੰ ਭੁੱਲ ਗਿਆ ਤੂੰ।
ਹੂੰ ਮਾਇਆ ਦੀ ਚਕਾਚੌਂਧ ਵਿੱਚ।
ਰੰਗਲੀ ਦੁਨੀਆ ਦੇ ਗੂੜੇ ਰੰਗਾਂ ਤੇ ਡੁੱਲ ਗਿਆ ਤੂੰ।
ਹੂੰ
ਲੈ ਐਨਾ ਕੁਛ ਨਾ ਸਿੱਖਿਆ, ਸ਼ੁਕਰ ਮਨਾਣਾ ਤੈਂ।
ਜੀ, ਹਾਂ,
ਨਾਲ ਜੋ ਲੈ ਬੰਦਿਆ, ਇੱਥੇ ਹੀ ਛੱਡ ਜਾਣਾ ਤੈਂ, ਨਾਲ ਜੋ ਲੈ ਸੱਜਣਾ। ਹੋ ਬਚਪਨ ਵਿੱਚ ਸੋਝੀ ਨਹੀਂ ਸੀ, ਰੱਬ ਦੇ ਤੂੰ ਨੇੜੇ ਸੀ।
ਹੂੰ ਬਹੁਤ ਖੂਬ।
ਜਵਾਨੀ ਜੋਬਨ ਹਰ ਦੇ ਤੇ ਨਰਕਾਂ ਦੇ ਗੇੜੇ ਸੀ।
ਹੂੰ
ਕਾਲੇ ਹੋ ਗਏ ਨੇ ਚਿੱਟੇ, ਕਾਲੇ ਨੇ ਹੋ ਗਏ ਚਿੱਟੇ, ਪਰ ਮੰਨਿਆ ਨਾ ਭਾਣਾ ਤੈਂ।
ਹੂੰ ਬਹੁਤ ਅੱਛਾ, ਬਹੁਤ ਅੱਛਾ,
ਨਾਲ ਜੋ ਲੈ ਬੰਦਿਆ, ਉਹ ਵੀ ਛੱਡ ਜਾਣਾ ਤੈਂ, ਨਾਲ ਜੋ ਲੈ ਕੇ ਆਇਆ।
ਬਹੁਤ ਖੂਬ, ਬਹੁਤ ਖੂਬ।
ਇੱਕ ਰਸਤੇ ਆਉਂਦੇ ਸਾਰੇ, ਇੱਕੋ ਰਾਹ ਜਾਂਦੇ ਨੇ।
ਹੂੰ
ਰੱਬ ਨੂੰ ਪੌੜੀ ਲਾਉਂਦੇ ਕੀ, ਝੁੱਗੀ ਵੀ ਨਾ ਪਾਉਂਦੇ ਨੇ।
ਹੂੰ
ਚੋਲਾ ਹੰਢਾ ਲੈ ਤਨ ਦਾ, ਚੋਲਾ ਹੰਢਾ ਲੈ ਤਨ ਤਨ ਦਾ, ਜਿੱਦਾਂ ਹੰਢਾਉਣਾ ਤੈਂ, ਨਾਲ ਜੋ ਲੈ ਕੇ ਆਇਆ, ਇੱਥੇ ਹੀ ਛੱਡ ਜਾਣਾ ਤੈਂ, ਨਾਲ ਜੋ ਲਿਆਇਆ ਸੱਜਣਾ।
ਬਹੁਤ ਖੂਬ।
ਲਾਸਟ ਹੈ ਜੀ।
ਜੀ।
ਬੁੱਝ ਲੈ ਤਾਂ ਜਨਮ ਸੁਹੇਲਾ, ਬਿਨ ਬੁੱਝੇ ਖੁਆਰੀ ਐ।
ਹੂੰ
ਸਵਾਰਥ ਦੇ ਭੋਗ ਨਰਕ ਤੇ ਸਵਰਗ ਉਪਕਾਰੀ ਐ। ਕੱਢਤਾ ਭਵਜਲ ਚੋਂ ਰੱਬਾ, ਕੱਢਤਾ ਭਵਜਲ ਚੋਂ ਰੱਬਾ, ਦਰਸ਼ ਪਸਿਆਣਾ ਤੈਂ, ਨਾਲ ਜੋ ਲਿਆਇਆ ਉਹ ਵੀ ਇੱਥੇ ਹੀ ਛੱਡ ਜਾਣਾ ਤੈਂ, ਨਾਲ ਜੋ ਲੈ ਕੇ ਆਇਆ।
ਹੂੰ ਬਿਲਕੁਲ। ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ।
ਧੰਨਵਾਦ ਜੀ ਬਹੁਤ।
ਸੋ ਦੋਸਤੋ, ਦਰਸ਼ ਪਸਿਆਣਾ ਜੀ, ਦਰਸ਼ਨ ਸਿੰਘ ਜੀ ਦੀ ਇਸ ਰਚਨਾ ਦਾ ਆਪਾਂ ਸਾਰੇ ਆਨੰਦ ਲੈ ਰਹੇ ਸੀ। ਬਾ ਕਮਾਲ ਲਿਖਦੇ ਨੇ, ਖੂਬਸੂਰਤ ਲਿਖਦੇ ਨੇ ਔਰ ਮੈਨੂੰ ਇਹਨਾਂ ਦੀਆਂ ਗੱਲਾਂ ਬਹੁਤ ਖੂਬਸੂਰਤ ਲੱਗੀਆਂ ਕਿ ਸਾਹਿਤ ਸਭਾਵਾਂ ਨੂੰ ਮੈਂ ਇਸ ਪ੍ਰੋਗਰਾਮ ਦੇ ਜ਼ਰੀਏ ਬੇਨਤੀ ਕਰਨੀ ਚਾਹੁੰਦਾ ਕਿ ਉਹ ਆਪਣੇ ਆਪਣੇ ਪਿੰਡਾਂ ਚੋਂ ਸਿਲੈਕਟ ਕਰਨ, ਕੋਈ ਸੰਸਥਾ ਸਿਲੈਕਟ ਕਰ ਲੈ ਔਰ ਬੱਚਿਆਂ ਦੇ ਨਾਲ ਰੂਬਰੂ ਹੋਣ, ਉਹਨਾਂ ਨੂੰ ਉਹਨਾਂ ਦੇ ਨਾਲ ਆਪਣੇ ਤਜਰਬੇ ਸ਼ੇਅਰ ਕਰਨ। POSU-NAMA ਚੈਨਲ ਦੀ ਟੀਮ ਨੂੰ ਤੁਸੀਂ ਬੁਲਾ ਸਕਦੇ ਹੋ, ਅਸੀਂ ਪੂਰਾ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਹਿਤ ਦੇ ਨਾਲ ਮੈਂ ਦਿਲੋਂ ਬਹੁਤ ਮੁਹੱਬਤ ਕਰਦਾ, ਕਿਉਂਕਿ ਇਹਨਾਂ ਦਾ ਅਹਿਸਾਨ ਹਮੇਸ਼ਾ ਮੈਂ ਕਹਿੰਦਾ ਹੁੰਦਾ ਕਿ ਜੋ ਪੰਜਾਬੀ ਮਾਂ ਬੋਲੀ ਦੀ ਇਹ ਲੋਕ ਸੇਵਾ ਕਰਦੇ ਨੇ ਔਰ ਬਾਕੀ ਤਾਂ ਤਖਤੀਆਂ ਲਾ ਕੇ ਹੀ ਸੇਵਾ ਕਰਦੇ ਨੇ। ਸੋ ਇਸ ਕਰਕੇ ਇਹਨਾਂ ਦੀਆਂ ਗੱਲਾਂ ਤੇ ਇਹਨਾਂ ਦੀਆਂ ਕਵਿਤਾਵਾਂ ਨੂੰ ਸਰਕਾਰਾਂ ਨੂੰ ਵੀ ਚਾਹੀਦਾ ਕਿ ਵੱਧ ਤੋਂ ਵੱਧ ਗੌਰ ਕਰਨੀ ਚਾਹੀਦੀ।